ਹਾਂਜੀ ਪੰਕਜ ਜੀ।
ਜੈ ਸ਼੍ਰੀ ਰਾਮ ਜੀ। ਅੱਜ ਤੁਹਾਡੇ ਸਾਹਮਣੇ ਹਾਲਾਤ ਦੇਖ ਲਓ ਜੀ, ਜਿਹੜੇ ਗਲਤ ਕੰਮ ਹੋਇਆ ਅੱਜ ਗਊਸ਼ਾਲਾ ਦੇ ਵਿੱਚ, ਰੋੜਾ ਤਲਾਅ ਦੇ ਵਿੱਚ। ਇਹ ਕਿਸੇ ਨੇ ਨਜਾਇਜ਼ ਕੰਮ ਕੀਤਾ, ਜਿਹੜੀ ਗਊ ਜਵਾਨ ਜਿਹੜੀ ਗਾਵਾਂ ਸਾਡੀਆਂ ਮਾਰੀਆਂ, ਇਹ ਬਹੁਤ ਮਾੜੀ ਗੱਲ ਆ ਇਹ। ਔਰ ਇਹ ਕੋਈ ਸ਼ਾਤਰ ਹੈ ਜਿਹੜਾ ਇੱਕ ਚਾਹੁੰਦਾ ਹੋ ਕਿ ਮਾਹੌਲ ਖਰਾਬ ਹੋਣਾ ਚਾਹੁੰਦਾ ਹੋਊਗਾ ਜਾਂ ਉਹਦੇ ਚ ਕੀ ਇਹ ਸਮਝ ਲੱਗ ਰਹੀ ਹੈ। ਅਸੀਂ ਇਹ ਕੈਮਰਾ ਖੋਲ ਰਹੇ ਹਾਂ, ਕੈਮਰੇ 'ਚ ਪਤਾ ਲੱਗ ਜਾਵੇ। ਅਸੀਂ ਉਹ ਚਾਹੁੰਦੇ ਹਾਂ ਕਿ ਸਖਤ ਤੋਂ ਸਜ਼ਾ ਦਿੱਤੀ ਜਾਵੇ, ਕਿਉਂਕਿ ਬੇਜ਼ਬਾਨ ਨੂੰ ਜ਼ਹਿਰ ਦੇਣੀ ਬਹੁਤ ਵੱਡੀ ਪਾਪ ਆ ਇਹ। ਔਰ ਅਸੀਂ ਇਹ ਮੰਗ ਕਰਦੇ ਹਾਂ ਔਰ ਬਾਕੀ ਜਿੰਨੇ ਸਾਡੇ ਸਾਰੇ ਭਰਾ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਬੰਦਾ ਜਲਦ ਤੋਂ ਜਲਦ ਫੜਿਆ ਜਾਵੇ। ਜੈ ਸ਼੍ਰੀ ਰਾਮ।
ਹਾਂਜੀ। ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ ਗਊਸ਼ਾਲਾ ਦੇ ਵਿੱਚ ਅੱਜ ਕਰੀਬ 10 ਦੇ ਕਰੀਬ ਜਿਹੜੀਆਂ ਗਊਆਂ, ਉਹ ਮੈਨੂੰ ਇਹ ਲੱਗਦਾ ਹੈ ਕਿ ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ। ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਲਗਭਗ 4 ਤੋਂ 5 ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ, ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ। ਸੋ ਇਸ ਦੇ ਲਈ ਲਗਾਤਾਰ ਜਿਹੜੀ ਇੱਕ ਵੈਟਰਨਰੀ ਟੀਮ ਹੈ, ਹੋਰ ਮੌਕੇ ਡੀਸੀ ਸਾਹਿਬ ਨੂੰ ਕਿਹਾ ਕਿ ਅਸੀਂ ਹੋਰ ਜਿਹੜੀ ਟੀਮ ਭੇਜੋ ਤਾਂ ਕਿ ਸਭ ਤੋਂ ਪਹਿਲਾਂ ਤਾਂ ਇਲਾਜ ਜਿਹੜਾ ਹੈ ਉਹ ਕਰਵਾਇਆ ਜਾਏ ਔਰ ਇਸ ਤੋਂ ਬਾਅਦ ਡੈਫੀਨਿਟਲੀ ਇਹ ਪੋਸਟਮਾਰਟਮ ਵੀ ਹੋਏਗਾ।
ਹਾਂਜੀ ਸਰ, ਉਹ ਮੈਂ ਤੁਸੀਂ
ਜ਼ਹਿਰ ਕਿਸ ਕਿਸਮ ਦਾ, ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ।